ਦੇਖੋ ਗੁੰਡਾਗਰਦੀ ਦਾ ਇਹ ਨੰਗਾ ਨਾਚ। ਨੌਜਵਾਨਾਂ ਦੇ ਹੱਥ 'ਚ ਲੋਹੇ ਦੀਆਂ ਪਾਈਪਾਂ ਅਤੇ ਰਾੜਾਂ। ਦਿਨ ਦਿਹਾੜੇ P R T C ਦੀ ਬੱਸ ਤੇ ਕੀਤਾ ਹਮਲਾ। ਸ਼ਰਾਰਤੀ ਅਨਸਰਾਂ ਨੇ ਬੱਸ ਦੇ ਭੰਨੇ ਸ਼ੀਸ਼ੇ। ਸਵਾਰੀਆਂ ਨਾਲ ਵੀ ਕੀਤੀ ਗਈ ਕੁੱਟਮਾਰ ਕਰਨ ਦੀ ਕੋਸ਼ਿਸ਼। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ DainikSavera। ਪੰਜਾਬ ਦੇ ਵਿੱਚ ਲਗਾਤਾਰ ਗੁੰਡਾਗਰਦੀ ਵੱਧਦੀ ਜਾ ਰਹੀ ਹੈ, ਹਰ ਰੋਜ਼ ਕਈ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਉੱਥੇ ਹੀ ਧੂਰੀ 'ਚ ਵੀ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਧੂਰੀ ਦੇ ਓਵਰਬ੍ਰਿਜ ਦੇ ਵਿੱਚ ਇੱਕ ਰੋਡਵੇਜ਼ ਦੀ ਬੱਸ ਤੇ ਕੁਝ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਡਰਾਈਵਰ ਦੇ ਦੱਸਣ ਦੇ ਮੁਤਾਬਕ ਜਦੋਂ ਓਵਰਬ੍ਰਿਜ ਤੇ ਜਾਮ ਲੱਗਿਆ ਹੋਇਆ ਸੀ ਤਾਂ ਉਸ ਸਮੇਂ ਉਸਨੇ ਕੁਝ ਨੌਜਵਾਨਾਂ ਨੂੰ ਗਲਤ ਸਾਈਡ ਤੋਂ ਆਉਣ ਤੋਂ ਰੋਕਿਆ, ਜਿਸ ਤੋਂ ਬਾਅਦ ਉਹ ਨੌਜਵਾਨ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਨੇ ਆਪਣੇ ਨਾਲ ਦੇ ਹੋਰ ਸਾਥੀਆਂ ਨੂੰ ਮੌਕੇ ਤੇ ਸੱਦ ਲਿਆ, ਜਿਨ੍ਹਾਂ ਨੇ ਬਿਨਾਂ ਪੁੱਛੇ ਆਉਂਦੇ ਸਾਰ ਹੀ ਬੱਸ ਦੇ ਉੱਤੇ ਹਮਲਾ ਕਰ ਦਿੱਤਾ। ਪਹਿਲਾਂ ਬੱਸ ਦੇ ਅਗਲੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਫਿਰ ਉਸ ਤੋਂ ਬਾਅਦ ਡਰਾਈਵਰ ਅਤੇ ਕੰਡਕਟਰ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਵਾਰਦਾਤ ਦੀ ਪੂਰੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਸੜਕ ਵਿਚਕਾਰ ਜਿਹੜਾ ਇਹਨਾਂ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ।
ਸਰ, ਅਸੀਂ ਟੋਹਾਣੇ ਤੋਂ ਆ ਰਹੇ ਸੀ, ਜਦੋਂ ਧੂਰੀ ਕੱਕੜ ਵਾਲੇ ਚੌਂਕ 'ਚ ਪਹੁੰਚੇ, ਜਾਮ ਬਹੁਤ ਜ਼ਿਆਦਾ ਲੱਗਿਆ ਸੀ। ਇਹ ਰੌਂਗ ਸਾਈਡ ਥੱਲੇ ਦੀ ਬਰਾਬਰ 'ਚ ਹੀ ਆਏ। ਪਹਿਲਾਂ ਗੱਡੀ ਨਾਲ ਗੱਡੀ ਲਾ ਦੇਣੀ ਸੀ। ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ, ਇੰਨੀ ਗੱਲ ਹੋਈ ਆ ਬਸ। ਇੰਨੀ ਗੱਲ ਤੋਂ ਬਾਅਦ 'ਚ ਇਹ ਥੱਲੇ ਉਤਰ ਕੇ ਗਾਲੀ ਗਲੋਚ ਕਰਨ ਲੱਗੇ, ਮੁੜ ਕੇ ਹਥਿਆਰ ਕੱਢੇ। ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ। ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰਿਆ, ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ ਹੌਲੀ ਜਾ ਰਹੀ ਸੀ ਗੱਡੀ। ਉਤਰ ਕੇ ਇੱਕ ਲਖਤੀ ਇਹ ਸਾਰੇ ਪੰਜੇ ਛੇ ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਿਹਦੇ ਮਤਲਬ ਸ਼ੀਸ਼ੇ ਤੋੜਨ ਲੱਗ ਗਏ। ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚਾਅ ਹੋ ਗਿਆ, ਚਲੋ ਨਹੀਂ ਲੱਗੀ ਹੈਗੀ। ਤੇ ਟਾਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਚਾਰ ਵਾਰ ਖੋਲ੍ਹੀ, ਚਾਰ ਵਾਰ ਟਾਕੀ ਆਪਦੇ ਆਪ ਬੰਦ ਹੋ ਗਈ। ਤੇ ਮਗਰ ਫਿਰ ਗੱਡੀ ਆਉਂਦੀ ਸੀ, ਹੂਟਰ ਵੱਜਿਆ ਤੇ ਭੱਜ ਲਏ। ਇੱਕ ਅਸੀਂ ਬੰਦਾ ਮੌਕੇ ਤੇ ਜਦੇ ਫੜ ਲਿਆ, ਪੁਲਿਸ ਪਹੁੰਚ ਗਈ ਸੀਗੀ। ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਮਤਲਬ ਵੀ ਮਿੰਟੋ ਮਿੰਟ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ।
ਤੁਸੀਂ ਚਲਾ ਰਹੇ ਸੀ ਬੱਸ?
ਮੈਂ ਚਲਾਉਂਦਾ ਸੀਗਾ ਜੀ ਬੱਸ। ਇਹ ਸੱਟ ਫੇਟ ਨਹੀਂ, ਮਾੜਾ ਮੋਟਾ ਸੀ, ਕਨੈਕਟਰ ਦੇ ਮਾਰੀਆਂ ਜ਼ਰੂਰ।
ਸਰ, ਕਿਸੇ ਦੇ ਸੱਟ ਫੇਟ ਲੱਗੀ ਸੀਗੀ?
ਕਨੈਕਟਰ ਜਦੋਂ ਥੱਲੇ ਦੀ ਆਏ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ, ਉਹਨਾਂ ਦੇ ਗੁੱਝੀਆਂ ਸੱਟਾਂ ਮਾਰੀਆਂ, ਉਹ ਹਸਪਤਾਲ ਦਾਖਲ ਆ ਸਿਵਲ 'ਚ।
ਕਿਹੜੇ ਡਿਪੂ ਦੀ ਬੱਸ ਸੀਗੀ ਇਹ?
ਪੰਜਾਬ ਰੋਡ ਲੁਧਿਆਣੇ ਦੀ।
ਹੁਣ ਇਸ ਮਾਮਲੇ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਪੁਲਿਸ ਨੇ ਛੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਹਮਲਾ ਕਰਨ ਵਾਲੇ ਇਹਨਾਂ ਛੇ ਨੌਜਵਾਨਾਂ ਦੇ ਕੋਲੋਂ ਸਵਿਫਟ ਗੱਡੀ ਅਤੇ ਹਥਿਆਰ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ ਗਏ ਨੇ।
ਹਾਂ, ਅੱਜ ਦੀ ਜੀ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ। ਕੱਲ੍ਹ ਇੱਕ ਦਸ ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਮੇਨ ਜਿਹੜਾ ਸੜਕ ਹੈ ਲੁਧਿਆਣਾ ਸੰਗਰੂਰ ਪੁਲ ਦੇ ਉੱਪਰ ਇੱਕ ਪੰਜਾਬ ਰੋਡਵੇਜ਼ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ, ਜਿਹ 'ਚ ਕਰੀਬ ਛੇ ਮੁੰਡੇ ਸੀਗੇ। ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ, ਜਿਹਦੇ 'ਚ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ, ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ, ਜਿਹਦੇ ਵਿੱਚ ਲੋਹੇ ਦੀ ਰਾੜ ਜਿਹਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ, ਕਾਫੀ ਦਹਿਸ਼ਤ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ, ਜਿਸ ਤੋਂ ਬਾਅਦ ਕਾਫੀ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੇ ਉਸ ਤੋਂ ਬਾਅਦ ਮੌਕਾ ਸਾਰਾ ਸਾਂਭਿਆ, ਜਾਇਜ਼ਾ ਲਿਆ ਤੇ ਕੁਝ ਕੁ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ, ਦੋ ਮੁੰਡੇ ਜਖੇਪਲ ਦੇ ਹੈਗੇ ਆ ਥਾਣਾ ਧਰਮਗੜ੍ਹ ਸਾਈਡ ਦੇ, ਚੀਮੇ ਸਾਈਡ ਦੇ, ਤਿੰਨ ਮੁੰਡੇ ਭਸੌੜ ਪਿੰਡ ਦੇ ਆ ਥਾਣਾ ਸਦਰ ਧੂਰੀ, ਇੱਕ ਸਿਟੀ ਧੂਰੀ ਦਾ, ਕੁੱਲੇ ਛੇ ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਤੇ ਕਿਡਨੈਪਿੰਗ ਤਿੰਨ ਸੌ ਸੱਤ ਇੱਦਾਂ ਦੇ ਮੁਕੱਦਮੇ ਦਰਜ ਹੈਗੇ ਪਹਿਲਾਂ ਇੱਕ ਇੱਕ ਦੋ ਦੋ, ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾਂ ਬਣਾਈ ਰੱਖਣਾ ਹੈ ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕੱਦਮਾ ਦਰਜ ਕੀਤਾ। ਮੁਕੱਦਮੇ ਦੀ ਧਾਰਾ ਇੱਕ ਸੌ ਚੁਰਾਨਵੇਂ ਦੋ, ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਸਬਸੈਕਸ਼ਨ ਦੋ, ਇੱਕ ਸੌ ਇਕਾਨਵੇਂ ਸਬਸੈਕਸ਼ਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਅਤੇ Punjab Prevention of Damage to Public and Private Property the section ਚਾਰ ਇਹ ਧਾਰਾ ਇਹ ਤੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹਥਿਆਰ ਸੀਗੇ, ਲੋਹੇ ਦੀ ਜਿਹੜੀ ਰਾਡ ਸੀਗੀ ਪਲੱਸ ਹੋਰ ਜਿਨ੍ਹਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ, ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ।
ਕੀ ਕਾਰਨ ਸੀ ਜਾਂ ਕੀ ਕਾਰਨ ਸੀ ਇਹ ਮਤਲਬ ਕਿਉਂ ਇਹਨਾਂ ਨੇ ਇਦਾਂ ਕੀਤਾ?
ਵਜ੍ਹਾ ਕੀ ਸੀਗੀ?
ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬੱਸ ਲੁਧਿਆਣਾ ਟੋਹਾਣਾ ਸਾਈਡ ਤੋਂ ਲੁਧਿਆਣੇ ਵੱਲ ਨੂੰ ਜਾ ਰਹੀ ਸੀ। ਥੋੜ੍ਹਾ ਜਿਹਾ ਪਹਿਲਾਂ ਕੱਕੜਾਲ ਚੌਂਕ 'ਚ ਕਿਤੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸਬਾਜ਼ੀ ਹੋਈ ਹੈ ਹਲਕੀ ਫੁਲਕੀ, ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ, ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਆ ਪੁਲ ਦੇ ਉੱਪਰ, ਉੱਥੇ ਬੱਸ ਨੂੰ ਘੇਰ ਲਿਆ ਤੇ ਉੱਥੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕੰਡਕਟਰ ਦੇ ਵੀ ਕੁਝ ਉਹਨਾਂ ਨੇ ਗੁੱਝੇ ਸੱਟਾਂ ਮਾਰੀਆਂ ਨੇਗੀਆਂ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੇ ਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਰਾਰਤੀ ਅਨਸਰਾਂ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ ਆ ਜਾਓ। ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਹੈ ਪੂਰੇ ਨਿਗਾਹ ਪੂਰੀ ਬਾਜ ਵਾਲੀ ਅੱਖ ਹੋਈ ਪਈ ਹੈ ਹੁਣ, ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ। ਹੁਣ ਪਿਛਲੇ ਦੋ ਦਿਨਾਂ ਤੋਂ ਬੜੀ ਸ਼ਾਂਤੀ ਹੈ। ਅਸੀਂ ਇਸੇ ਤਰ੍ਹਾਂ ਹੀ ਜਿਹੜੀ ਕੋਈ ਕਮੀਆਂ ਪਹਿਲਾਂ ਪੁਲਿਸ ਕੋਲ ਰਹਿ ਗਈਆਂ, ਅਸੀਂ ਹੋਰ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ।
ਤਾਂ ਲਗਾਤਾਰ ਪੰਜਾਬ ਦੇ ਵਿੱਚ ਗੁੰਡਾਗਰਦੀ ਲਗਾਤਾਰ ਵਧਦੀ ਜਾ ਰਹੀ ਹੈ। ਹਰ ਰੋਜ਼ ਚੋਰਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਇਹ ਧੂਰੀ ਦੀ ਘਟਨਾ ਹੈ, ਜਿੱਥੇ ਕਿ ਦਿਨ ਦਿਹਾੜੇ ਇੱਕ P R T C ਦੀ ਬੱਸ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਕਾਰਨ ਸਿਰਫ ਇਹ ਕਿ ਡਰਾਈਵਰ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਗਲਤ ਪਾਸਿਓਂ ਆਉਣ ਤੋਂ ਰੋਕਿਆ, ਜਿਸ ਤੋਂ ਬਾਅਦ ਡਰਾਈਵਰ ਦੀ ਉਹਨਾਂ ਨੌਜਵਾਨਾਂ ਦੇ ਨਾਲ ਝੜਪ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਨੌਜਵਾਨ ਆਪਣੇ ਨਾਲ ਦੇ ਹੋਰ ਮੁੰਡੇ ਬੁਲਾ ਲੈਂਦੇ ਨੇ ਤੇ ਉਸ ਤੋਂ ਬਾਅਦ P R T C ਦੀ ਬੱਸ ਤੇ ਪੂਰਾ ਹਮਲਾ ਕਰ ਦਿੰਦੇ ਨੇ ਤੇ ਇਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੇ ਵੱਲੋਂ P R T C ਦੇ ਕੰਡਕਟਰ ਅਤੇ ਡਰਾਈਵਰ ਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦਿਆਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।